ਕਰਤਾਰ ਰਮਲੇ ਦਾ ਗੀਤ ਸੀ ਬਾਪੂ ਦਾ ਖੁੰਡਾ।
ਹੂੰ।
ਤੁਸੀਂ ਮੰਨਦੇ ਹੋ ਵੀ ਉਹ 4 ਦਿਨ ਰਿਕਾਰਡ ਨਹੀਂ ਕਰਾ ਸਕਿਆ, 4 ਦਿਨ ਅੜਿਆ ਰਿਹਾ ਇੱਕ ਗੀਤ।
ਵਾਰ-ਵਾਰ ਗਲਤੀ ਹੁੰਦੀ ਸੀ।
ਹਾਂ, ਉਹ ਸੀ ਗਾਇਕੀਆਂ, ਸੂਈ ਦੇ ਨੱਕੇ 'ਚ ਦੀ ਲੰਘਣਾ ਪੈਂਦਾ ਸੀ, ਪੂਰੀ ਤਿਆਰੀ ਹੁੰਦੀ ਸੀ ਫੁੱਲ,
ਹੂੰ।
ਵੀ ਉੱਕ ਗਿਆ ਤਾਂ ਗਿਆ, ਵੀ ਸਾਰਿਆਂ ਨੇ ਦਿਲ 'ਚ ਤਾਂ ਗਾਲਾਂ ਕੱਢਣੀ ਹੈ, ਉੱਤੋਂ ਤਾਂ ਭਾਵੇਂ ਕੋਈ ਨਾ ਕਵੇ। ਮਤਲਬ ਹਰ ਬੰਦਾ ਬਸ ਸਿਰਾ ਹੀ ਆਉਂਦਾ ਸੀ, ਤਰਦਾ ਹੀ ਆਉਂਦਾ ਸੀ ਜਿਹੜਾ ਆਉਂਦਾ ਸੀ, ਚਾਹੇ ਸਾਜੀ ਹੈ ਚਾਹੇ ਗਾਇਕ ਹੈ।
ਅੱਛਾ, ਇਹੀ ਕਾਰਨ ਸੀਗਾ ਵੀ ਪਹਿਲਾਂ ਵਾਲੀ ਗਾਇਕੀ ਜਿਹੜੀ ਸੀਗੀ ਉਹ ਕਹਿੰਦੇ ਜ਼ੋਰ ਦੀ ਗਾਇਕੀ ਸੀ, ਅੱਜ ਕੱਲ੍ਹ ਜ਼ੋਰ ਦੀ ਗਾਇਕੀ ਨਹੀਂ ਹੈਗੀ, ਇਸੇ ਕਰਕੇ ਸੀ।
ਹਾਂ, ਨਹੀਂ ਹੁਣ ਤਾਂ ਉਹੀ ਗੱਲ ਹੈ ਨਾ ਵੀ ਡਬਿੰਗ ਆ ਗਈ ਸਾਰੀ, ਇੰਨਾ ਉਹ ਰਿਵਰਬ ਦੇਣ ਲੱਗ ਗਏ ਵਾਇਸ ਨੂੰ ਵੀ ਕੁਛ ਵੀ ਹੈ।
ਹੂੰ।
ਹੁਣ ਤਾਂ ਬੇਤਾਲਿਆਂ ਨੂੰ ਤਾਲ 'ਚ ਕਰ ਦਿੰਦੇ ਆ ਇਹ, ਬੇਸੁਰਿਆਂ ਨੂੰ ਮੈਂ ਟਿਊਨਿੰਗ ਕਰ ਦਿੰਦੇ ਆ, ਹੈ ਨਾ, ਟਿਊਨਰ ਲਾ ਕੇ।
ਹੂੰ।
ਅਤੇ ਉਦੋਂ ਇਹ ਕਿਹੜਾ ਯੁੱਗ ਸੀਗਾ, ਉਦੋਂ ਤਾਂ ਬਸ ਆਵਾਜ਼ਾਂ ਹੀ ਸੀਗੀਆਂ।
ਹੂੰ।
ਅਸੀਂ ਤਾਂ ਅੱਜ ਵੀ ਖੈਰ ਤੁਸੀਂ ਹੈਰਾਨ ਹੋ ਜਾਓਗੇ ਵੀ ਸਾਨੂੰ ਟੇਸਟ ਨਹੀਂ ਆਉਂਦਾ ਇਸ ਦੌਰ 'ਚ।
ਹੂੰ।
ਮੇਰਾ ਹੁਣ ਪੰਜਵਾਂ ਅਖਾੜਾ ਆ ਰਿਹਾ, ਪਹਿਲਾਂ 4 ਅਖਾੜੇ, ਉਹ ਤਾਂ ਸੈਂਕੜੇ ਕੈਸਟਾਂ ਹੋਈਆਂ, 4 ਅਖਾੜੇ ਕੀਤੇ ਸੀ, ਹੁਣ ਪੰਜਵਾਂ ਅਖਾੜਾ ਤਿਆਰ ਪਿਆ।
ਹੂੰ।
ਤੁਸੀਂ ਮੰਨਦੇ ਹੋ ਮੈਂ ਹੁਣ ਵੀ ਲਾਈਵ ਕੀਤਾ ਉਹੀ 2 ਟਰੈਕ 'ਤੇ,
ਉਹਦੇ ਤੇ
ਇੱਕ 'ਚ ਹੀ ਸਾਜੀ ਵੱਜਣਗੇ ਅਤੇ ਇੱਕ ਮੈਂ ਗਾਊਂਗਾ, ਪੰਜਵਾਂ ਅਖਾੜਾ।
ਅੱਜ ਵੀ ਉਵੇਂ ਕਰਦੇ ਆ।
ਅੱਜ ਵੀ ਆ ਰਹੀ ਹੈ ਮੇਰੀ ਨਵੀਂ ਕੈਸਟ ਦੀ ਗੱਲ ਕਰ ਰਿਹਾ, ਪੰਜਵੇਂ ਅਖਾੜੇ ਦੀ, ਅੱਜ ਵੀ ਲਾਈਵ ਗਾਇਆ।
ਹੂੰ।
ਅਸੀਂ ਤਾਂ ਅੜਬ ਲੋਕ ਹੈ, ਮਤਲਬ ਹਾਂ, ਨਹੀਂ ਚਾਹੀਦਾ ਵੀ ਹੈ ਯਾਰ, ਗਾਇਕੀ ਹੁੰਦੀ ਹੋਈ ਇਹ ਹੈ, ਗਾਇਕੀ ਹੁੰਦੀ ਹੋਈ ਇਹ ਹੈ।
ਅੜ ਗਏ ਤਾਂ ਅੜ ਗਏ ਹੈ।
ਹੁਣ ਤਾਂ ਸਟੇਜ 'ਤੇ ਜਾਵਾਂਗੇ ਤਾਂ ਕਾਪੀਆਂ ਲੈ ਕੇ ਬਹਿ ਜਾਂਦੇ ਆ, ਗਾਉਣਾ 4 ਗੀਤ ਨੇ ਅਤੇ ਉਹ ਕਾਪੀ, ਠੀਕ ਹੈ ਨਾ। ਸਾਡੇ ਵੇਲੇ ਦੇ ਉਹ ਤਾਂ ਕਲਾਕਾਰ ਕਾਪੀਆਂ ਵਗੈਰਾ ਨਹੀਂ ਸੀ ਰੱਖਦੇ, ਕਿਉਂਕਿ ਪ੍ਰੋਪਰ ਸਾਡੇ ਗੀਤ ਯਾਦ ਹੁੰਦੇ ਸੀ, ਯਾਦ ਕਰਕੇ ਜਾਣਾ ਪੈਂਦਾ ਸੀ, ਗਾਉਣਾ ਪੈਂਦਾ ਸੀ, ਰਿਕਾਰਡਿੰਗ ਹੁੰਦੀ ਸੀ।
ਹੂੰ।
ਇਹ ਬੜਾ ਵੱਡਾ ਅਸਰ ਸੀਗਾ।
ਹੂੰ।
ਅੱਜ ਵਾਲੇ ਤਾਂ ਪਤਾ ਹੀ ਨਹੀਂ ਮਿਊਜ਼ਿਕ ਕਿਹਨੇ ਕਰਤਾ, ਕਿਹੜੇ ਸਟੂਡੀਓ 'ਚ ਕੀਤਾ, ਕੌਣ ਸਾਜੀ ਵਜਾ ਗਿਆ, ਕੌਣ ਨਹੀਂ, ਜਾ ਕੇ ਡੱਬ ਕਰ ਆਉਣਾ, ਭਾਵੇਂ 40 ਵਾਰੀ ਡੱਬ ਕਰ ਲਓ, ਭਾਵੇਂ 400 ਵਾਰੀ ਕਰ ਲਓ।
ਹੂੰ।
ਇਹ ਸਹੂਲਤ ਹੋ ਗਈ ਨਾ ਹੁਣ, ਸਾਡੇ ਵੇਲੇ ਇੱਦਾਂ ਨਹੀਂ ਸੀਗਾ।
ਹੂੰ। ਅੱਛਾ, ਇਹ ਵੀ ਸੀਗਾ ਵੀ ਭੁੱਲ ਵੀ ਜਾਂਦੇ ਆ ਕਈ ਵਾਰ ਸਟੇਜ 'ਤੇ, ਐਵੇਂ ਭੁੱਲੇ ਹੋ ਕਦੇ?
ਨਹੀਂ ਨਹੀਂ, ਭੁੱਲਦਾ ਭੁੱਲਦਾ ਤਾਂ ਨਹੀਂ ਬੰਦਾ, ਉਹ ਤਾਂ ਕਿਤੇ ਹੀ ਹੁੰਦਾ ਕੋਈ ਅਚਾਨਕ, ਵੈਸੇ ਤਾਂ ਭੁੱਲਣ ਵਾਲੀ ਤਾਂ ਕੋਈ ਗੱਲ ਨਹੀਂ ਹੁੰਦੀ ਕਲਾਕਾਰ ਨੂੰ।
ਹੂੰ।
ਇਬਾਦਤ ਹੈ ਯਾਰ, ਕੰਮ ਹੈ। ਜਿਵੇਂ ਤੁਸੀਂ ਕੈਮਰਾ ਚਲਾਉਂਦੇ ਹੋ, ਤੁਹਾਨੂੰ ਲੱਗਦਾ ਵੀ ਤੁਹਾਡਾ ਕੈਮਰਾ ਬਿਨਾਂ ਦੱਸੇ ਬੰਦ ਹੋ ਜਾਊਗਾ?
ਹੂੰ।
ਨਹੀਂ ਨਾ ਹੁੰਦਾ। ਕਲਾਕਾਰ ਨੂੰ ਪ੍ਰੋਪਰ ਪਤਾ ਹੁੰਦਾ ਆਪਣੇ ਕੰਮ ਦਾ, ਕੋਈ ਐਸੀ ਗੱਲ ਨਹੀਂ, ਭੁੱਲਣ ਭੱਲਣ ਵਾਲੀ ਕੋਈ ਗੱਲ ਨਹੀਂ ਹੁੰਦੀ। ਦੂਜੇ ਬੰਦੇ ਨੂੰ ਲੱਗਦਾ ਵੀ ਜੇ ਇਹ ਭੁੱਲ ਗਿਆ
ਹੂੰ। ਵੀ ਫੇਰ।
ਹੁੰਦਾ ਕੁਛ ਨਹੀਂ, ਹੁੰਦਾ ਕਦੇ ਵੀ ਨਹੀਂ।
ਅੱਛਾ, ਇਹ ਦਿਲਜੀਤ ਦੋਸਾਂਝ ਦੀ ਗੱਲ ਕਰਦੇ ਹਾਂ ਆਪਾਂ, ਜਿਵੇਂ ਤੁਸੀਂ ਕਹਿੰਦੇ ਹੋ ਲਾਈਵ ਚਲਾਉਂਦੇ ਤੁਸੀਂ ਆਪਣਾ ਨਾ ਸਾਰਾ ਕਰਦੇ ਵੀ ਰਿਕਾਰਡ।
ਹਾਂ ਹਾਂ
ਦਿਲਜੀਤ ਦੋਸਾਂਝ ਨੇ ਕਨਸਰਟ ਕੀਤੇ, ਪਿਛਲੇ ਸਾਲ ਵੀ ਚੱਲਿਆ ਸਾਰੇ ਨਾ, ਪੂਰੇ ਟੂਰ ਕੱਢਿਆ ਉਹਨੇ ਪੂਰੇ ਇੰਡੀਆ ਦਾ।
ਹਾਂ
ਉਹਨਾਂ ਬਾਰੇ ਕੀ ਸੋਚਦੇ ਹੋ ਵੀ ਅੱਜ ਹੁਣ ਉਹਨਾਂ ਦੀ ਸਰਦਾਰ ਜੀ 3 ਵੀ ਬੈਨ ਕਰ ਦਿੱਤੀ ਗਈ ਹੈ ਇੰਡੀਆ ਦੇ ਵਿੱਚ, ਹਾਲਾਂਕਿ ਪੂਰੀ ਵਰਲਡ ਚੱਲਦੀ ਪਈ ਹੈ ਹਲੇ ਫਿਲਹਾਲ, ਉਹ ਵਧੀਆ ਕਲੈਕਸ਼ਨ ਹੋਈ ਹੈ ਉਸਦੀ, ਕੀ ਸੋਚਦੇ ਹੋ ਉਸਦੇ ਬਾਰੇ?
ਹਾਂ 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 ਹਾਂ। ਹੂੰ ਹੂੰ ਹੂੰ। ਸੋਚਣਾ ਕੀ ਹੈ, ਦੇਖੋ ਜਿਹੜਾ ਫਿਲਮਾਂ ਵਗੈਰਾ 'ਤੇ ਬੈਨ ਲੱਗਣਾ ਮਾੜੀ ਗੱਲ ਹੈ, ਮਾੜੀ ਔਰ ਗਲਤ ਗੱਲ ਹੈ।
ਹੂੰ
ਜਿਨ੍ਹਾਂ ਲੋਕਾਂ ਦੀ ਸੋਚ ਹੈ ਉਹ ਕੋਈ ਬਹੁਤ ਹੀ ਵਧੀਆ ਨਹੀਂ। ਇੱਕ ਦੇਖੋ, ਇਹ ਇੱਕ ਕਲਚਰ ਹੈ, ਹੈ ਨਾ, ਉਹਦੇ 'ਚ ਕੌਣ ਕੰਮ ਕਰਦਾ ਕੌਣ ਨਹੀਂ ਕਰਦਾ, ਲੋਕਾਂ ਨੇ ਕੀ ਲੈਣਾ ਜੀ ਇਸ ਗੱਲ ਤੋਂ।
ਹੂੰ
ਇਹ ਜਿਹੜੇ ਚਾਰ ਢਾਈ ਟੋਟਰੂ ਨੇ ਰੌਲਾ ਪਾਉਣ ਵਾਲੇ, ਇਹਨਾਂ ਨੂੰ ਕੀ ਲੱਭ ਜੂਗਾ ਉਸ ਗੱਲ 'ਚ?
ਹੂੰ
ਫਿਲਮ ਤਾਂ ਉਹ ਰੁਕਣੀ ਨਹੀਂ, ਅੱਜ ਨਹੀਂ ਤਾਂ ਕੱਲ੍ਹ ਪਾਬੰਦੀ ਹਟ ਜੂਗੀ।
ਹੂੰ
ਸਦੀਆਂ ਵਾਸਤੇ ਤਾਂ ਇਹ ਨਹੀਂ ਵੀ ਉਹਦੇ 'ਤੇ ਠੱਪਾ ਹੀ ਲਾ ਤਾ ਜੀ ਵੀ ਉਹਦੀਆਂ ਕਾਪੀਆਂ ਸਾੜਤੀਆਂ ਵੀ ਇੰਡੀਆ 'ਚ ਚੱਲੂਗੀ ਨਹੀਂ। ਨਾਲੇ ਇਹ ਕਿਹੜਾ ਦੋਸ਼ ਹੈ ਵੀ ਪਾਕਿਸਤਾਨ ਦੇ ਕਲਾਕਾਰ ਉਹਦੇ ਵਿੱਚ ਕੰਮ ਕਰ ਰਹੇ ਨੇ? ਕੀ ਪਹਿਲਾਂ ਪਾਕਿਸਤਾਨ ਦੇ ਕਲਾਕਾਰਾਂ ਨੇ ਇੰਡੀਆ ਦੀ ਮੂਵੀਆਂ 'ਚ ਕੰਮ ਨਹੀਂ ਕੀਤਾ?
ਹੂੰ। ਲੇਕਿਨ ਉਹ ਇਹ ਕਹਿੰਦੇ ਨੇ, ਕਹਿੰਦੇ ਆਪਰੇਸ਼ਨ ਸਿੰਦੂਰ ਜਦੋਂ ਹੋਇਆ ਉਸ ਤੋਂ ਬਾਅਦ ਕਲਾਕਾਰ ਜਿਹੜੇ ਹੈ ਤੁਸੀਂ ਐਡ ਔਨ ਕੀਤੇ ਕਿਉਂ?
ਕਿੰਨੇ ਗਏ।
ਹਾਲਾਂਕਿ ਦਿਲਜੀਤ ਦੋਸਾਂਝ ਦਾ ਜਾਂ ਬਾਕੀਆਂ ਦਾ ਇਹ ਕਹਿਣਾ ਕਿ ਉਹ ਆਪਰੇਸ਼ਨ ਸਿੰਦੂਰ ਤੋਂ ਪਹਿਲਾਂ ਜਾਂ ਪੁਲਵਾਮਾ ਅਟੈਕ ਤੋਂ ਪਹਿਲਾਂ, ਪਹਿਲਗਾਮ ਅਟੈਕ ਤੋਂ ਪਹਿਲਾਂ ਵੀ ਹੋ ਚੁੱਕੀ ਸੀ ਸ਼ੂਟਿੰਗ ਇਹ।
ਦੇਖੋ, ਇਹ ਪੁਲਵਾਮਾ ਅਟੈਕ ਲਾ ਲਓ, ਆਪਰੇਸ਼ਨ ਸੰਧੂਰ ਲਾ ਲਓ, ਇਹ ਅੱਜ ਦੀਆਂ ਗੱਲਾਂ ਸਾਡੇ ਸਮੇਂ 'ਚ ਵਰਤ ਰਹੀਆਂ ਤਾਂ ਇਹਨਾਂ ਲੋਕਾਂ ਨੂੰ ਲੱਗਦਾ ਇਹ ਤਾਂ ਜੱਬ ਪਹਿਲਾਂ ਤੋਂ ਪਿਆ ਹੈ। 71 'ਚ ਜੰਗ ਨਹੀਂ ਲੱਗੀ, 68 'ਚ ਜੰਗ ਨਹੀਂ ਲੱਗੀ,
ਹੂੰ
ਅਸੀਂ ਜੰਗਾਂ ਦੇ ਮੁਕਾਬਲੇ ਕੀਤੇ, ਜੰਗਾਂ 'ਚ ਦੀ ਲੰਘ ਕੇ ਆਏ ਹਾਂ। ਫਿਰ ਸਾਡਾ ਕਲਚਰ ਬੰਦ ਹੋ ਗਿਆ। ਉਸ ਤੋਂ ਬਾਅਦ ਪਾਕਿਸਤਾਨੀ ਗਾਇਕਾਂ ਨੇ ਸਾਡੀਆਂ ਮੂਵੀਆਂ 'ਚ ਗਾਇਆ ਨਹੀਂ, ਜਾਂ ਉੱਥੋਂ ਦੇ ਐਕਟਰਾਂ ਨੇ ਕੰਮ ਨਹੀਂ ਕੀਤਾ ਜਾ ਕੇ।
ਹੂੰ ਹੂੰ
ਸਾਡੇ ਕਲਾਕਾਰ ਜਾ ਕੇ ਉੱਧਰ ਮੂਵੀਆਂ ਨਹੀਂ ਬਣਾ ਕੇ ਲਿਆਏ ਸਲਮਾਨ ਖਾਨ ਵਰਗੇ। ਇੱਦਾਂ ਨਹੀਂ ਹੁੰਦਾ ਯਾਰ। ਕਲਾ ਦੇਖੋ, ਕਲਾ, ਹਵਾ ਅਤੇ ਪੰਛੀ, ਇਹਨਾਂ ਦੇ ਕੋਈ ਮੁਲਕ ਨਹੀਂ ਹੁੰਦੇ, ਇਹਨਾਂ ਦੀਆਂ ਹੱਦਾਂ ਸਰਹੱਦਾਂ ਨਹੀਂ ਹੁੰਦੀਆਂ, ਇਹਨਾਂ ਨੂੰ ਬੰਨ੍ਹਿਆ ਨਹੀਂ ਜਾ ਸਕਦਾ। ਇਹ ਬੰਨਣੇ ਨਹੀਂ ਚਾਹੀਦੇ, ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਘਟੀਆ ਗੱਲਾਂ ਨੇ। ਕਲਾਕਾਰ ਤਾਂ ਸਾਰੀ ਦੁਨੀਆ ਦਾ ਕਲਾਕਾਰ ਹੁੰਦਾ ਹੈ, ਠੀਕ ਹੈ ਨਾ ਜੀ। ਅਤੇ ਹੁਣ ਆਹ ਹਵਾ ਚੱਲ ਰਹੀ ਹੈ, ਇਹਨੂੰ ਰੋਕ ਦਾਂਗੇ? ਕੋਈ ਸਰਕਾਰ ਦੀ ਕਿਸੇ ਦੀ ਪਾਵਰ ਹੈ ਇਹਦਾ ਬਾਰਡਰ ਲਾ ਦੇਵੇ? ਪੰਛੀਆਂ ਨੂੰ ਵੀਜ਼ੇ ਲਵਾਉਣੇ ਪੈਂਦੇ ਆ? ਇੱਦਾਂ ਨਹੀਂ ਹੁੰਦਾ। ਇਹ ਸਿਰਫ ਮੈਂ ਕਹਿੰਦਾ ਬੇਹੁਦਾ ਅਤੇ ਘਟੀਆ ਗੱਲ ਹੈ। ਇਹ ਇਹੋ ਜਿਹੀਆਂ ਗੱਲਾਂ ਕਦੇ ਵੀ ਨਹੀਂ ਹੋਣੀਆਂ ਚਾਹੀਦੀਆਂ। ਕਲਾਕਾਰਾਂ 'ਤੇ ਪਾਬੰਦੀ ਦਾ ਕੋਈ ਮਤਲਬ ਨਹੀਂ, ਕਲਾਕਾਰ ਦੀ ਕਿਰਤ 'ਤੇ ਪਾਬੰਦੀ ਦਾ ਵੀ ਕੋਈ ਮਕਸਦ ਮੈਂ ਤਾਂ ਗੁਰਦੀਪ ਸਮਝਦਾ ਨਹੀਂ ਵੀ ਇਹ ਕੋਈ ਵਧੀਆ ਗੱਲ। ਦਲਜੀਤ ਇੱਕ ਵਧੀਆ ਐਕਟਰ ਹੈ, ਇੱਕ ਵਧੀਆ ਕਲਾਕਾਰ ਹੈ, ਠੀਕ ਹੈ ਨਾ।
ਹੂੰ
ਇਸ ਵੇਲੇ ਮਤਲਬ ਪੰਜਾਬੀਅਤ ਦਾ ਲੋਗੋ ਬਣਿਆ ਇਸ ਵੇਲੇ ਉਸ ਸੰਸਾਰ 'ਚ।
ਹੂੰ। ਉਹ ਕਹਿੰਦੇ ਪੰਜਾਬੀ ਆ ਗਏ ਹਮੇਸ਼ਾ ਕਹਿੰਦੇ ਆ ਉਹਦਾ।
ਹੂੰ ਹੂੰ ਕਿੱਡੀ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਹੈ ਅਤੇ ਇਹੋ ਜਿਹੇ ਲੋਕਾਂ ਦੀ ਸਪੋਰਟ ਕਰਨੀ ਚਾਹੀਦੀ ਹੈ, ਮੈਂ ਤਾਂ ਕਹਿੰਦਾ।
ਤੇ ਤੁਹਾਡਾ ਵੀ ਪਿਆਰ ਮੈਂ ਕਹਿੰਦਾ ਦਿਲਜੀਤ ਨਾਲ ਬਹੁਤ ਵਧੀਆ ਹੈ।
ਬੱਚੇ ਸਾਡੇ ਅਜ਼ੀਜ਼ ਹੈ, ਮੇਰੇ ਬੱਚੇ ਅਤੇ ਦਿਲਜੀਤ ਕਲਾਸਮੇਟ ਨੇ।
ਹੂੰ ਹੂੰ
ਮੈਂ ਪਹਿਲਾਂ ਵੀ ਕਈ ਵਾਰੀ ਗੱਲ ਕਰਦਾ ਹੁੰਦਾ, ਜਦੋਂ ਮੈਂ ਪਾਰਟੀਸਪੇਟ ਵਗੈਰਾ ਸਕੂਲ ਵਗੈਰਾ 'ਚ ਕਰਦੇ ਸੀ ਤਾਂ ਮੇਰੇ ਚਾਦਰੇ ਕੁੜਤੇ ਪਾਉਂਦਾ ਰਿਹਾ।
ਹਾਂ, ਲੈ ਕੇ ਜਾਂਦੇ ਹੁੰਦੇ ਸੀ।
ਹਾਂਜੀ ਹਾਂਜੀ, ਮੇਰੇ ਕੋਲ ਹੁਣ ਵੀ ਫੋਟੋ ਪਈਆਂ ਨੇ। ਸਾਡੇ ਬੱਚੇ ਆ ਯਾਰ, ਆਪਣੇ ਪਰਿਵਾਰ ਨੇ ਇਹ।
ਹੂੰ
ਉੱਦਾਂ ਵੀ ਮੇਰਾ ਗੁਆਂਢੀ ਰਿਹਾ ਅਰਬਨ ਸਟੇਟ ਫੇਸ 2 'ਚ, ਉੱਦਾਂ ਵੀ ਅਸੀਂ ਗੁਆਂਢੀ ਰਹੇ ਹਾਂ।
ਹੂੰ ਕੀ ਗੱਲਾਂ ਬਾਤਾਂ ਹੁੰਦੀਆਂ ਸੀ ਉਸ ਵੇਲੇ ਜਦੋਂ ਆਉਂਦੇ ਸੀਗੇ, ਜਦੋਂ ਗੱਲਬਾਤ ਕਰਨੀ ਵੀ ਚਾਹੇ ਸਿੰਗਿੰਗ ਨੂੰ ਲੈ ਕੇ ਗੱਲ ਹੁੰਦੀ ਸੀਗੀ ਉਸ ਤਰ੍ਹਾਂ ਵੀ ਸਿੰਗਿੰਗ ਨੂੰ ਲੈ ਕੇ ਗੱਲ ਕਦੇ ਹੁੰਦੀ ਸੀਗੀ, ਕਲਾਕਾਰੀ ਨੂੰ ਲੈ ਕੇ ਹੋਵੇ, ਗਾਇਕੀ ਨੂੰ ਲੈ ਕੇ?
ਉਹ ਬੱਚੇ ਸੀ, ਬੱਚਿਆਂ ਨਾਲ ਕੀ ਕਿਵੇਂ? ਨਹੀਂ ਨਹੀਂ, ਉਦੋਂ ਤਾਂ ਐਡਾ ਨਹੀਂ ਸੀ, ਉਦੋਂ ਤਾਂ ਪੜ੍ਹਦੇ ਸੀ। ਮੈਂ ਦੱਸਦਾ, ਸਿੰਗਿੰਗ ਤਾਂ ਫਿਰ ਬਾਅਦ 'ਚ ਸਾਡੇ ਰਜਿੰਦਰ ਭਾਜੀ ਉਹਨਾਂ ਨੇ, ਫੈਂਟੋਨ ਵਾਲਿਆਂ ਨੇ, ਬਾਅਦ 'ਚ ਆਉਂਦਾ ਇਸ ਲਾਈਨ 'ਚ ਤਾਂ ਉਹ।
ਹੂੰ ਹੂੰ ਪੈਸ਼ਨ ਬਾਅਦ 'ਚ ਉਹ ਬਣਿਆ ਉਸ ਚੀਜ਼ ਦਾ।
ਹਾਂਜੀ ਹਾਂਜੀ, ਬਾਅਦ 'ਚ ਉਹ ਰਜਿੰਦਰ ਬਾਈ ਜੀ, ਉਹਨਾਂ ਦਾ ਬਹੁਤ ਵੱਡਾ ਹੱਥ ਹੈ। ਉਹਨੇ ਕਾਫੀ, ਜਿਵੇਂ ਬਲਵੀਰ ਸੀ, ਬੋਪਾ ਰਾਏ, ਦਿਲਜੀਤ ਦੋਸਾਂਝ ਸੀ, ਇਹ ਸਾਰੇ ਉਸ ਕੈਟਾਗਰੀ 'ਚੋਂ ਨਿਕਲੇ ਹੋਏ ਨੇ।
ਹੂੰ
ਧੂਰਕੋਟੀ ਸਾਹਿਬ ਇਹਨਾਂ ਦੀ ਤਿਆਰੀ ਕਰਾਉਂਦੇ ਹੁੰਦੇ ਸੀਗੇ, ਦੁੱਗਰੀ ਹੁੰਦੇ ਸੀ, ਅਤੇ ਦਲਜੀਤ ਧੂਰਕੋਟੀ ਉਹ ਰਾਈਟਰ ਵੀ ਸੀਗੇ ਅਤੇ ਇਹ ਇਹਨਾਂ ਨੂੰ ਸਿਖਾਉਂਦੇ ਹੁੰਦੇ ਸੀ।
ਹੂੰ ਹੂੰ
ਰਜਿੰਦਰ ਭਾਜੀ ਨੇ ਹਾਇਰ ਕੀਤੇ ਹੋਏ ਸੀ ਉਹ।
ਹੂੰ ਹੂੰ
ਇਹ ਤਾਂ ਬਾਅਦ ਦੀਆਂ ਗੱਲਾਂ ਨੇ, ਬਾਅਦ 'ਚ ਕਲਾਕਾਰ ਬਣਦੇ। ਹੁਣ ਤਾਂ ਕਲਾਕਾਰੀ ਵੀ ਦੇਖੋ ਤੁਸੀਂ, ਮਤਲਬ ਮਿਊਜ਼ਿਕ ਲਾਈਵ ਤਾਂ ਹੁਣ ਗਾ ਹੀ ਨਹੀਂ ਰਹੇ ਕਲਾਕਾਰ ਅੱਜ ਦੇ। ਸੀਡੀਆਂ 'ਤੇ ਮਿਊਜ਼ਿਕ ਕਿਵੇਂ ਚੱਲਦਾ ਉਹ ਸਾਡੇ ਵਾਲਾ। ਮੈਂ ਤਾਂ ਹੁਣ ਕੱਲ੍ਹ ਵੀ ਪ੍ਰੋਗਰਾਮ ਲਾ ਕੇ ਨੈੱਟ 'ਤੇ ਪਿਆ, ਦੇਖ ਲਓ ਤੁਸੀਂ।
ਇਹ ਲਾ ਕੇ ਆਏ ਗੱਲ ਹੈ। ਇਹ ਇੱਥੇ ਲੈ ਕੇ ਬਾਹਰ ਲਾ ਕੇ ਆਏ ਹੋ?
ਹਾਂ, ਕੱਲ੍ਹ ਹੀ। ਨਹੀਂ, ਇੱਥੇ ਸੀਗੇ ਧਰਮਕੋਟ ਦੇ ਕੋਲ ਕਮਾਲ ਕੇ, ਕਮਾਲ ਕੇ ਪਿੰਡ ਹੈ।
ਹੂੰ
ਪਹਿਲਾਂ ਵੀ ਮੈਂ ਉੱਥੇ ਕੀਤੇ ਪ੍ਰੋਗਰਾਮ ਅਤੇ ਦੇਖ ਲਓ ਨੈੱਟ 'ਤੇ ਪਿਆ ਕਿਵੇਂ ਲਾਈਵ ਚੱਲਦਾ, ਕਿਵੇਂ ਕਿਵੇਂ ਪਬਲਿਕ ਇੰਜੋਏ ਕਰਦੀ ਹੈ।
ਹੂੰ ਬਾਹਰਲੇ ਮੁਲਕਾਂ 'ਚ ਵੀ ਜਾ ਕੇ ਆਏ ਹੋ ਤੁਸੀਂ?
ਕੈਨੇਡਾ ਵਗੈਰਾ ਗਿਆ ਮੈਂ ਬਸ 5-7 ਵਾਰੀ।
ਇਕੱਲੇ ਕੈਨੇਡਾ ਗਏ ਹੋ?
ਇਕੱਲੇ ਕੈਨੇਡਾ।
ਕੈਨੇਡਾ ਨਾਲ ਪਿਆਰ ਸੀਗਾ ਜਾਂ ਉੱਥੇ ਵੀ ਹਾਂ ਵੱਧ ਪਿਆਰ ਮਿਲਦਾ ਕਹਿ ਲਓ?
ਪਹਿਲਾਂ ਤਾਂ ਐਕਚੁਅਲੀ ਮੈਂ ਜਾਂਦਾ ਹੀ ਨਹੀਂ ਸੀਗਾ, ਮੈਂ 30 ਕੁ ਸਾਲ ਤੱਕ ਗਿਆ ਹੀ ਨਹੀਂ।
ਗਏ ਕਦੋਂ ਨਹੀਂ ਤੁਸੀਂ?
ਬਸ ਉਹ ਕੁਛ ਥੋੜ੍ਹਾ ਜਿਹਾ ਵੀ ਮੈਂ ਆਪਣੇ ਸਿਧਾਂਤਾਂ ਜਿਹਾਂ ਵਾਲਾ ਬੰਦਾ ਹਾਂ। ਕੁਝ ਲੋਕ ਦੋਸ਼ ਲਾਉਂਦੇ ਸੀਗੇ ਸਾਡੇ ਕਲਾਕਾਰਾਂ 'ਤੇ ਵੀ ਕਬੂਤਰ ਉਡਾਉਂਦੇ ਆ, ਕਹਿਣ ਤੋਂ ਭਾਵ ਹੈ ਵੀ ਸਮਗਲਿੰਗ ਕਰਦੇ ਆ ਬੰਦਿਆਂ ਦੀ, ਬੰਦੇ ਬਾਹਰ ਛੱਡ ਕੇ ਆਉਂਦੇ ਆ।
ਹੂੰ
ਅਤੇ ਮੈਂ ਇਸ ਦੋਸ਼ ਤੋਂ ਬਚਣ ਵਾਸਤੇ 30 ਸਾਲ ਗਿਆ ਹੀ ਨਹੀਂ। ਅਤੇ ਫਿਰ ਹੁਣ ਤਾਂ ਮੇਰੇ ਬੱਚੇ ਜਵਾਨ ਹੋ ਗਏ, ਉਹ ਵੀ ਲੱਗ ਗਏ ਕਹਿਣ ਵੀ ਹੁਣ ਇੱਕ ਮੈਂ ਆਪਣੇ ਬੱਚਿਆਂ ਨੂੰ ਬਹੁਤ ਮੋਹ ਕਰਦਾ, ਉਹਨਾਂ ਨੂੰ ਛੱਡ ਕੇ ਨਹੀਂ ਸੀ ਜਾ ਸਕਦਾ।
ਹੂੰ
ਮੇਰਾ ਅਤੇ ਦਿਲਜੀਤ ਦਾ ਇਹ ਮਤਲਬ ਸਾਡਾ ਅੱਜ ਵੀ ਅਸੀਂ, ਤੁਸੀਂ ਬਲੀਵ ਕਰਦੇ ਹੋ ਵੀ ਅੱਜ ਵੀ ਅਸੀਂ ਕੈਮਰੇ 'ਤੇ ਗੱਲ ਕਰਕੇ ਫੋਨ 'ਤੇ ਤਾਂ ਰੋਟੀ ਇਕੱਠੀ ਖਾਂਦੇ ਹਾਂ, ਮਤਲਬ ਇੰਨਾ ਕੁ ਪ੍ਰੇਮ ਹੈ ਫੈਮਿਲੀ 'ਚ।
ਹੂੰ ਹੂੰ
ਹੁਣ ਫਿਰ ਬੱਚੇ ਲੱਗ ਗਏ ਕਹਿਣ ਵੀ ਹੁਣ ਤਾਂ ਜਾਇਆ ਕਰੋ। ਫਿਰ ਮੈਂ 12 'ਚ ਪਹਿਲੀ ਵਾਰ ਗਿਆ।
ਹੂੰ
ਉੱਥੇ ਅਮਨ ਮਾਨ ਹੈ ਮੁੰਡਾ ਸਾਡਾ
ਜੀ।
ਸ਼ੇਖ ਦੌਲਤ ਤੋਂ, ਉਹਨੇ
ਹੂੰ
ਬੁਲਾਇਆ ਮੈਨੂੰ, ਉਹਦੀ ਬੇਟੀ ਦਾ ਬਰਥਡੇ ਸੀਗਾ।
ਨਹੀਂ, ਇਹ ਜਦੋਂ ਕੈਨੇਡਾ ਤੁਸੀਂ ਗਏ ਉਸ ਤੋਂ ਪਹਿਲਾਂ ਆਉਂਦੇ ਹੁੰਦੇ ਸੀ ਵੈਸੇ ਸ਼ੋਜ਼ ਦੇ ਲਈ ਉਹ ਵੀ ਹਾਂ ਬੁੱਕ ਕਰਨ ਦੇ ਲਈ?
ਹਾਂ, ਬਹੁਤ ਆਉਂਦੇ ਸੀ, ਬਹੁਤ ਵਾਰੀ, ਬਹੁਤ ਬਹੁਤ ਆਫਰ ਆਈਆਂ।
ਤੇ ਤੁਸੀਂ ਸਿੱਧਾ ਜਵਾਬ ਦੇ ਦਿੰਦੇ ਸੀ ਤੁਸੀਂ?
ਹਾਂਜੀ ਹਾਂਜੀ। ਇੱਕ ਤਾਂ ਮਿਸਟਰ ਕੈਲੇ ਸੀਗੇ ਨੂਰਪੁਰ ਰਾਏਕੋਟ ਦੇ ਕੋਲ ਇੱਥੋਂ ਦੇ।
ਹੂੰ।
ਤੁਸੀਂ ਇਤਬਾਰ ਕਰਦੇ ਹੋ ਵੀ ਇਹੋ ਜਿਹੀਆਂ ਗੱਲਾਂ ਆਪਾਂ ਕੈਮਰੇ 'ਤੇ ਕਰ ਰਹੇ ਹਾਂ? ਉਹ ਕਹਿੰਦਾ ਮੈਂ ਤੈਨੂੰ ਲਿਜਾਣਾ ਹੀ ਲਿਜਾਣਾ।
ਹੂੰ।
ਮੈਂ ਕਿਹਾ ਕੈਲਾ ਸਾਹਿਬ, ਮੈਂ ਜਾਣਾ ਨਹੀਂ ਕਿਸੇ ਵੀ ਕੀਮਤ 'ਤੇ, ਤੁਸੀਂ ਮੈਨੂੰ ਐਂ ਕਿਵੇਂ ਲੈ ਜਾਓਗੇ?
ਹੂੰ।
ਉਹਨੇ ਮੁੰਡੇ ਨੂੰ ਕਹਿਣਾ, ਆਪਣੇ ਡਰਾਈਵਰ ਨੂੰ ਕਹਿਣਾ, ਲਿਫਾਫਾ ਲਿਆ ਚੱਕ ਕੇ ਗੱਡੀ 'ਚੋਂ।
ਹੂੰ।
ਉਹਨੇ ਇੱਕ ਕਾਲੇ ਰੰਗ ਦਾ ਲਿਫਾਫਾ ਲਿਆਂਦਾ, ਰੱਖ ਕੇ ਮੇਰੇ ਟੇਬਲ 'ਤੇ ਰੱਖਤਾ। ਕਹਿੰਦਾ ਇਹ 'ਚ 5 ਲੱਖ ਰੁਪਈਆ ਜੀ, ਗਿਣ ਲਓ, ਠੀਕ ਹੈ, ਜਿੰਨੇ ਪੈਸਿਆਂ ਦੀ ਲੋੜ ਹੈ ਲੈ ਲਿਓ, ਹੋਰ ਲੈਣੇ ਹੋਰ ਲੈ ਲਿਓ।
ਹੂੰ।
ਅਤੇ ਮੈਂ ਕਿਹਾ ਇਹ 5 ਹੈ 50 ਹੈ, ਠੀਕ ਹੈ ਨਾ, ਵੀ ਮੇਰੇ ਲਈ ਤਾਂ ਇਹ ਕੁਛ ਨਹੀਂ।
ਹੂੰ।
ਕਹਿੰਦਾ ਇਹ ਮੈਂ ਇੱਥੇ ਹੀ ਛੱਡ ਚੱਲਿਆ ਅਤੇ ਜਿੱਦਣ ਜਾਓਗੇ ਉੱਦਣ ਗੱਲ ਕਰਾਂਗੇ ਅਗਲੀ। ਮੈਂ ਕਿਹਾ ਚੰਗਾ ਠਹਿਰ। ਫਿਰ ਮੈਂ ਉਹਦੇ ਸਾਹਮਣੇ ਉੱਠਿਆ, ਮੈਂ ਲਿਫਾਫਾ ਚੱਕਿਆ ਅਤੇ ਅਲਮਾਰੀ ਖੋਲ੍ਹੀ, ਉਹਦੇ ਵਿੱਚ ਸਿੱਟਤਾ ਉਹਦੇ ਸਾਹਮਣੇ, ਮੈਂ ਲੌਕ ਕਰਤੀ।
ਹੂੰ। ਹੂੰ।
ਉਹ ਫਿਰ 3-4 ਸਾਲ ਆਉਂਦਾ ਰਿਹਾ, 3-4 ਸਾਲ ਆਉਂਦਾ ਰਿਹਾ ਮੇਰੇ ਕੋਲ ਵੀ ਚਲੋ ਹੁਣ ਤਾਂ ਬਾਬਾ। ਮੈਂ ਕਿਹਾ ਮੈਂ ਕੈਲਾ ਸਾਹਿਬ ਜਾਣਾ ਨਹੀਂ। ਫਿਰ ਉਹਦੀ ਵਾਈਫ ਮੈਨੂੰ ਮਿਲਣ ਆਈ ਕੈਲੇ ਦੇ ਨਾਲ।
ਹੂੰ। ਹੂੰ।
ਮੈਂ ਹੁਣ ਕਿਸੇ ਬਾਰੇ ਤਾਂ ਕੁਛ ਕਹਿਣਾ ਨਹੀਂ, ਪਰ ਉਹ ਕੁੜੀ ਦੇ ਸ਼ਬਦ ਮੇਰੇ ਅੱਜ ਵੀ ਯਾਦ ਹੈ। ਉਹ ਕਹਿੰਦੀ ਕੈਲਾ ਸਾਹਿਬ ਇਹ ਅਸਲੀ ਕਲਾਕਾਰ ਹੈ, ਇਹਨੂੰ ਕਲਾਕਾਰ ਕਹਿੰਦੇ ਆ। ਕਿਉਂਕਿ ਜਦੋਂ ਉਹ ਕਹਿੰਦਾ ਫਿਰ ਨਹੀਂ ਜਾਣਾ, ਮੈਂ ਕਿਹਾ ਨਹੀਂ। ਅਤੇ ਕਹਿੰਦਾ ਫਿਰ ਉਹ ਬਾਈ ਜੀ ਪੈਸੇ ਦੇ ਦਿੰਦੇ। ਮੈਂ ਉਹੀ ਅਲਮਾਰੀ ਖੋਲ੍ਹੀ, ਉਹ ਲਿਫਾਫਾ ਉੱਥੇ ਦਾ ਉੱਥੇ ਹੀ ਪਿਆ ਸੀ, ਉੱਦਾਂ ਹੀ ਚੱਕ ਕੇ ਮੈਂ ਕਿਹਾ ਗਿਣ ਲੈ, ਗੱਠ ਤੇਰੀ ਦਿੱਤੀ ਹੈ, ਮੈਂ ਨਹੀਂ ਖੋਲ੍ਹੀ।
ਹੂੰ।
4 ਸਾਲ ਬਾਅਦ ਉਹ ਕੁੜੀ ਖੜ੍ਹੀ ਹੋ ਗਈ ਉੱਠ ਕੇ, ਕਹਿੰਦੀ ਇਹ ਹੈ, ਇਹ ਕਲਾਕਾਰ ਹੈ ਕਹਿੰਦੀ। ਮਤਲਬ ਇਹੋ ਜਿਹਾ ਦੌਰ ਰਿਹਾ। ਅੱਜ ਪਹਿਲੀ ਵਾਰ ਆਪਣੀ ਗੱਲ ਖੋਲ੍ਹੀ ਕੁਦਰਤੀ ਆ ਕੇ।
ਉਹ ਖੋਲ੍ਹੇ ਵੀ ਹੈ ਨਹੀਂ, ਵਾਪਸ ਵੀ ਕਰਤੇ ਤੇ ਗਏ ਵੀ, ਗਏ ਵੀ ਨਹੀਂ ਉੱਧਰ।
ਹਾਂ, ਨਾ ਨਾ, ਉਹ ਹੈਰਾਨ ਹੋ ਗਿਆ, ਕਹਿੰਦਾ ਯਾਰ ਵਰਤੇ ਹੀ ਨਹੀਂ ਗਏ ਪੈਸੇ। ਮੈਂ ਕਿਹਾ ਦੇਖ ਲੈ ਲਿਫਾਫਾ ਤੇਰੇ ਵਾਲਾ ਹੀ ਹੈ ਨਾ, ਤੂੰ ਗਿਣ ਲੈ ਕਿਵੇਂ ਰੱਖੇ ਸੀ ਨੋਟ, ਉੱਦਾਂ ਹੀ ਹੈ ਨਾ।
ਹੂੰ।
ਮਤਲਬ ਇਹੋ ਜਿਹੇ ਸੁਭਾਅ ਦਾ ਆਦਮੀ ਹੈ, ਜ਼ਿਆਦਾ ਹੀ ਸਾਦਾ ਹੀ ਕੁਛ।
ਸਰ, ਇਹ ਵੀ ਸੁਣਨ 'ਚ ਆਉਂਦਾ ਵਾ ਵੀ ਜਿਹੜੇ ਪਹਿਲਾਂ ਕਲਾਕਾਰ ਸੀ ਉਹਦੇ 'ਚ ਫੀਮੇਲ ਆਰਟਿਸਟ ਜਿਹੜੇ ਹੁੰਦੇ ਸੀ ਉਹ ਵੀ ਕਈ ਇਹੋ ਜਿਹੇ ਸੀ ਜਿਹੜੇ ਪੈਗ ਲਾਉਂਦੇ ਸੀਗੇ, ਪੈਗ ਲਾ ਕੇ ਸਟੇਜ 'ਤੇ ਚੜ੍ਹਦੇ ਹੁੰਦੇ ਸੀਗੇ, ਵੀ ਉਹ ਕਿਹੜੇ ਆਰਟਿਸਟ ਸੀ?
ਨਹੀਂ ਨਹੀਂ, ਐਵੇਂ ਦੋਸ਼ ਲੱਗਦੇ ਆ ਬਸ।
ਹੂੰ।
ਇੱਕ ਮੈਂ ਕਹਿ ਸਕਦਾ ਵੀ ਸ਼ਾਇਦ ਇੱਕ ਸਾਡੀ ਗ੍ਰੇਟ ਲੇਡੀ ਸੀ, ਉਹ ਕਰ ਲੈਂਦੇ ਸੀ ਇੰਜੋਏ।
ਹੂੰ।
ਇਹ ਨਹੀਂ ਕੋਈ ਪੱਕਾ ਹੀ ਵੀ ਗਏ ਸੀ, ਬਾਕੀ ਦੀਆਂ ਨਹੀਂ, ਬਾਕੀ ਦੀ ਕੋਈ ਕੁੜੀ ਨਹੀਂ ਸੀ ਇੱਦਾਂ ਦੀ।
ਇਹ ਕੌਣ ਹੈ, ਦੱਸ ਸਕਦੇ ਕੌਣ ਸੀ ਇਹ?
ਸਭ ਤੋਂ ਧੜੱਲੇਦਾਰ ਜੋੜੀ ਉਸ ਵੇਲੇ ਦੀ, ਸੁਪਰ ਡੁਪਰ ਹਿੱਟ।
ਹੂੰ।